ਜੋੜਾਂ ਦਾ ਦਰਦ, ਕਮਜ਼ੋਰੀ ਤੇ ਠੰਡ ਦਾ ਦੇਸੀ ਨੁਸਖਾ ਅਲਸੀ ਤੇ ਵੇਸਣ ਦੇ ਲੱਡੂ ਬਣ ਕੇ ਇੱਥੇ ਰੈਡੀ ਹੋ ਗਏ ਨੇ। ਜਿਨ੍ਹਾਂ ਨੂੰ ਸਰਦੀਆਂ ਦੇ ਮੌਸਮ ਵਿੱਚ ਬਹੁਤ ਜ਼ਿਆਦਾ ਠੰਡ ਲੱਗਦੀ ਹੈ ਨਾ, ਉਹਨਾਂ ਲਈ ਇਹ ਵਾਲੇ ਲੱਡੂ ਬੈਸਟ ਨੇ। ਸੋ ਪਲੀਜ਼ ਤੁਸੀਂ ਵੀ ਮੇਰੀ ਇਹ ਰੈਸਿਪੀ ਜ਼ਰੂਰ ਟਰਾਈ ਕਰਨਾ। ਸਰਦੀਆਂ ਵਿੱਚ ਜੋੜਾਂ ਦਾ ਦਰਦ, ਠੰਡ ਤੇ ਕਮਜ਼ੋਰੀ ਦਾ ਦੇਸੀ ਨੁਸਖਾ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਅੱਜ ਮੈਂ ਬਣਾਉਣ ਜਾ ਰਹੀ ਹਾਂ ਅਲਸੀ ਤੇ ਵੇਸਣ ਦੇ ਬਹੁਤ ਹੀ ਜ਼ਿਆਦਾ ਟੇਸਟੀ ਔਰ ਮਜ਼ੇਦਾਰ ਲੱਡੂ। ਚਲੋ ਫਿਰ ਮਜ਼ੇਦਾਰ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਸਾਰੇ ਡਰਾਈ ਫਰੂਟ ਰੋਸਟ ਕਰਾਂਗੇ। ਉਹਦੇ ਲਈ ਅਸੀਂ ਕੜਾਈ ਵਿੱਚ ਇੱਕ ਟੇਬਲਸਪੂਨ ਦੇਸੀ ਘਿਓ ਐਡ ਕਰਾਂਗੇ। ਸਿਰਫ ਇੱਕ ਟੇਬਲਸਪੂਨ ਦੇਸੀ ਘਿਓ ਵਿੱਚ ਹੀ ਅਸੀਂ ਸਾਰੀਆਂ ਚੀਜ਼ਾਂ ਨੂੰ ਰੋਸਟ ਕਰਨਾ ਹੈ। ਸਭ ਤੋਂ ਪਹਿਲਾਂ ਅਸੀਂ ਮਖਾਣੇ ਐਡ ਕਰਾਂਗੇ ਔਰ ਇਹਨਾਂ ਨੂੰ ਰੋਸਟ ਕਰਾਂਗੇ। ਇੱਥੇ ਮੈਂ ਪੂਰੀ ਇੱਕ ਕਟੋਰੀ ਮਖਾਣੇ ਐਡ ਕਰ ਰਹੀ ਹਾਂ। ਮਖਾਣਿਆਂ ਨੂੰ ਬਹੁਤ ਜ਼ਿਆਦਾ ਹਾਈ ਫਲੇਮ ਤੇ ਨਹੀਂ ਰੋਸਟ ਕਰਨਾ, ਲੋ ਟੂ ਮੀਡੀਅਮ ਫਲੇਮ ਤੇ ਹੀ ਅਸੀਂ ਕਰਾਂਗੇ ਔਰ ਇਹ ਕ੍ਰਿਸਪੀ ਔਰ ਕਰੰਚੀ ਹੋ ਜਾਣਗੇ। ਤਿੰਨ ਤੋਂ ਚਾਰ ਮਿੰਟ ਹੋ ਗਏ ਨੇ ਇਹਨੂੰ ਰੋਸਟ ਕਰਦੇ ਹੋਏ। ਹੁਣ ਅਸੀਂ ਇਹਨੂੰ ਚੈੱਕ ਕਰ ਲੈਂਦੇ ਹਾਂ ਕਰੰਚੀ ਹੋਏ ਜਾਂ ਨਹੀਂ। ਦੇਖ ਸਕਦੇ ਹੋ, ਇਸ ਤਰੀਕੇ ਜਦੋਂ ਕਰੰਚੀ ਹੋ ਜਾਣਗੇ ਫਿਰ ਇਹਨੂੰ ਅਸੀਂ ਕੜਾਈ ਚੋਂ ਬਾਹਰ ਕੱਢ ਲਾਂਗੇ। ਉਸ ਤੋਂ ਬਾਅਦ ਇਹਨੂੰ ਅਸੀਂ ਠੰਡਾ ਕਰਕੇ ਤੇ ਮਿਕਸੀ ਗ੍ਰਾਈਂਡਰ ਵਿੱਚ ਐਡ ਕਰਕੇ ਤੇ ਗ੍ਰਾਈਂਡ ਕਰਾਂਗੇ। ਦੁਬਾਰਾ ਅਸੀਂ ਉਸੇ ਪ੍ਰੋਸੈਸ ਨੂੰ ਰਿਪੀਟ ਕਰਾਂਗੇ। ਇੱਕ ਟੇਬਲਸਪੂਨ ਘਿਓ ਐਡ ਕਰਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਬਦਾਮ ਐਡ ਕਰਾਂਗੇ ਔਰ ਇਹਨਾਂ ਨੂੰ ਵੀ ਰੋਸਟ ਕਰਾਂਗੇ। ਇਹਨਾਂ ਨੂੰ ਵੀ ਅਸੀਂ ਤਿੰਨ ਤੋਂ ਚਾਰ ਮਿੰਟ ਲਈ ਚੰਗੇ ਤਰੀਕੇ ਰੋਸਟ ਕਰਨਾ ਹੈ। ਉਸ ਤੋਂ ਬਾਅਦ ਅਸੀਂ ਗ੍ਰਾਈਂਡਰ ਵਿੱਚ ਗ੍ਰਾਈਂਡ ਕਰਾਂਗੇ। ਸਾਰੇ ਹੀ ਡਰਾਈ ਫਰੂਟਸ ਨੂੰ ਅਸੀਂ ਇਸੇ ਤਰੀਕੇ ਰੋਸਟ ਕਰਾਂਗੇ। ਇੱਥੇ ਸਾਡੇ ਦੋ ਮਿੰਟ ਅਸੀਂ ਬਦਾਮ ਨੂੰ ਵੀ ਰੋਸਟ ਕਰ ਲਿਆ ਹੈ। ਹੁਣ ਇਹਨਾਂ ਨੂੰ ਅਸੀਂ ਬਾਹਰ ਕੱਢ ਲੈਂਦੇ ਹਾਂ ਪਲੇਟ 'ਚ। ਹੁਣ ਅਸੀਂ ਇਹਦੇ ਵਿੱਚ ਅੱਧੀ ਕੌਲੀ ਸੌਗੀ ਐਡ ਕਰਾਂਗੇ। ਸੌਗੀ ਨੂੰ ਅਸੀਂ ਬਹੁਤ ਜ਼ਿਆਦਾ ਨਹੀਂ ਰੋਸਟ ਕਰਨਾ, ਲਗਭਗ ਪੰਜ ਛੇ ਸੈਕਿੰਡ ਹੀ ਅਸੀਂ ਇਹਨੂੰ ਰੋਸਟ ਕਰਨਾ ਹੈ। ਫਿਰ ਅਸੀਂ ਇਹਨੂੰ ਕੜਾਈ ਚੋਂ ਬਾਹਰ ਕੱਢ ਲੈਣਾ ਹੈ। ਦੇਖ ਸਕਦੇ ਹੋ, ਨਾਲ ਹੀ ਅਸੀਂ ਇਹਨੂੰ ਬਾਹਰ ਕੱਢ ਲਿਆ। ਅਗਰ ਇਹਨੂੰ ਜ਼ਿਆਦਾ ਰੋਸਟ ਕਰਾਂਗੇ ਤੇ ਇਹ ਸੜ ਜਾਏਗੀ, ਫਿਰ ਟੇਸਟ ਖਰਾਬ ਆਏਗਾ ਲੱਡੂਆਂ ਵਿੱਚ ਇਹਦਾ। ਇੱਕ ਟੇਬਲਸਪੂਨ ਅਸੀਂ ਫੇਰ ਘਿਓ ਐਡ ਕਰਤਾ ਹੈ। ਹੁਣ ਇਹਦੇ ਵਿੱਚ ਅਸੀਂ ਕਾਜੂ ਔਰ ਪਿਸਤਾ ਨੂੰ ਰੋਸਟ ਕਰਾਂਗੇ। ਸਾਰੀ ਹੀ ਚੀਜ਼ਾਂ ਨੂੰ ਇੱਕ ਟੇਬਲਸਪੂਨ 'ਚ ਹੀ ਕਰਨਾ ਹੈ ਘਿਓ 'ਚ, ਬਹੁਤ ਜ਼ਿਆਦਾ ਘਿਓ ਨਹੀਂ ਐਡ ਕਰਨਾ। ਹੁਣ ਅਸੀਂ ਇਹਦੇ ਵਿੱਚ ਨਾਲ ਹੀ ਪੰਪਕਿਨ ਸੀਡ ਐਡ ਕਰਨ ਜਾ ਰਹੇ ਹਾਂ। ਇੱਥੇ ਮੈਂ ਅੱਧੀ ਕਟੋਰੀ ਪੰਪਕਿਨ ਸੀਡ ਐਡ ਕਰ ਰਹੀ ਹਾਂ ਤੇ ਇਹਨਾਂ ਨੂੰ ਵੀ ਚੰਗੇ ਤਰੀਕੇ ਆਪਾਂ ਰੋਸਟ ਕਰ ਲੈਂਦੇ ਹਾਂ। ਹੁਣ ਅਸੀਂ ਇਹਨਾਂ ਨੂੰ ਵੀ ਬਾਹਰ ਕੱਢ ਲੈਂਦੇ ਹਾਂ। ਹੁਣ ਅਸੀਂ ਖਿਸ ਕੀਤਾ ਹੋਇਆ ਨਾਰੀਅਲ ਉਹਨੂੰ ਰੋਸਟ ਕਰਾਂਗੇ। ਇੱਥੇ ਮੈਂ ਦੋ ਕਟੋਰੀਆਂ ਨਾਰੀਅਲ ਐਡ ਕਰ ਰਹੀ ਹਾਂ ਔਰ ਇਹਨੂੰ ਚੰਗੇ ਤਰੀਕੇ ਰੋਸਟ ਕਰ ਲੈਂਦੇ ਹਾਂ। ਹੁਣ ਅਸੀਂ ਕੜਾਈ ਵਿੱਚ ਪੂਰਾ ਇੱਕ ਕਟੋਰੀ ਘਰ ਦਾ ਬਣਿਆ ਹੋਇਆ ਦੇਸੀ ਘਿਓ ਐਡ ਕਰਾਂਗੇ। ਜਦੋਂ ਇਹ ਪ੍ਰੋਪਰ ਤਰੀਕੇ ਨਾਲ ਗਰਮ ਹੋ ਜਾਏਗਾ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਕਮਰਕਸ ਨੂੰ ਭੁੰਨਾਂਗੇ, ਨਾਲ ਅਸੀਂ ਗੂੰਦ ਨੂੰ ਵੀ ਭੁੰਨਾਂਗੇ। ਘਿਓ ਸਾਡਾ ਪ੍ਰੋਪਰ ਤਰੀਕੇ ਨਾਲ ਗਰਮ ਹੋ ਚੁੱਕਿਆ ਹੈ। ਹੁਣ ਅਸੀਂ ਇਹਦੇ ਵਿੱਚ ਪੰਜਾਹ ਗ੍ਰਾਮ ਗੂੰਦ ਐਡ ਕਰਾਂਗੇ ਔਰ ਇਹਨੂੰ ਪ੍ਰੋਪਰ ਤਰੀਕੇ ਨਾਲ ਰੋਸਟ ਕਰਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਕਮਰਕਸ ਐਡ ਕਰਾਂਗੇ। ਦੇਖ ਸਕਦੇ ਹੋ, ਐਡ ਕਰਦੇ ਹੀ ਕਿਸ ਤਰੀਕੇ ਫੁੱਲ ਗਈ ਹੈ।
ਇਹਨੂੰ ਵੀ ਅਸੀਂ ਜ਼ਿਆਦਾ ਦੇਰ ਨਹੀਂ ਰੋਸਟ ਕਰਨਾ, ਸਿਰਫ ਜਦੋਂ ਇਹ ਚੰਗੇ ਤਰੀਕੇ ਇਸ ਤਰੀਕੇ ਫੁੱਲ ਜੇ, ਉਦੋਂ ਇਹਨੂੰ ਅਸੀਂ ਘਿਓ ਚੋਂ ਬਾਹਰ ਕੱਢ ਲਾਂਗੇ। ਤੇ ਲੋ ਟੂ ਮੀਡੀਅਮ ਫਲੇਮ ਤੇ ਹੀ ਅਸੀਂ ਇਹਨੂੰ ਰੋਸਟ ਕਰਨਾ ਹੈ। ਪਹਿਲਾਂ ਘਿਓ ਨੂੰ ਪ੍ਰੋਪਰ ਗਰਮ ਕਰ ਲੈਣਾ, ਉਸ ਤੋਂ ਬਾਅਦ ਇਹਨੂੰ ਲੋ ਟੂ ਮੀਡੀਅਮ ਫਲੇਮ ਤੇ ਰੋਸਟ ਕਰ ਲੈਣਾ ਹੈ। ਹੁਣ ਅਸੀਂ ਇਹਦੇ ਵਿੱਚ ਪੰਜਾਹ ਹੀ ਗ੍ਰਾਮ ਕਮਰਕਸ ਵੀ ਐਡ ਕਰਾਂਗੇ ਔਰ ਇਹਨੂੰ ਵੀ ਉਸੇ ਤਰੀਕੇ ਰੋਸਟ ਕਰ ਲਾਂਗੇ। ਜਿੱਦਾਂ ਅਸੀਂ ਉਹਨੂੰ ਦੋ ਤਿੰਨ ਸੈਕਿੰਡ ਰੋਸਟ ਕਰਕੇ ਕੱਢ ਲਿਆ ਸੀ, ਉਸੇ ਤਰੀਕੇ ਇਹਨੂੰ ਵੀ ਅਸੀਂ ਤਿੰਨ ਚਾਰ ਸੈਕਿੰਡ ਰੋਸਟ ਕਰਕੇ ਤੇ ਬਾਹਰ ਕੱਢ ਲੈਣਾ ਹੈ। ਸਾਡੇ ਤਰੀਕੇ ਨਾਲ ਇੱਕ ਵਾਰੀ ਇਹ ਲੱਡੂ ਬਣਾ ਕੇ ਤੁਸੀਂ ਖਾਓਗੇ ਨਾ, ਹਰ ਸਰਦੀਆਂ ਬਣਾਓਗੇ। ਹੁਣ ਅਸੀਂ ਪੰਜ ਸੌ ਗ੍ਰਾਮ ਘਿਓ ਵਿੱਚ ਸਾਢੇ ਸੱਤ ਸੌ ਗ੍ਰਾਮ ਵੇਸਣ ਐਡ ਕਰਾਂਗੇ ਔਰ ਇਹਨੂੰ ਚੰਗੇ ਤਰੀਕੇ ਭੁੰਨਾਂਗੇ। ਘਿਓ ਸਾਡਾ ਗਰਮ ਹੋ ਚੁੱਕਿਆ ਹੈ। ਅਗਰ ਤੁਹਾਨੂੰ ਘਿਓ ਘੱਟ ਲੱਗੇ, ਤੁਸੀਂ ਬਾਅਦ ਚੋਂ ਫਿਰ ਦੁਬਾਰਾ ਐਡ ਕਰ ਸਕਦੇ ਹੋ। ਫਿਲਹਾਲ ਅਸੀਂ ਪੰਜ ਸੌ ਗ੍ਰਾਮ ਵਿੱਚ ਹੀ ਇਹਨੂੰ ਐਡ ਕਰਕੇ ਤੇ ਭੁੰਨਾਂਗੇ ਚੰਗੇ ਤਰੀਕੇ। ਜਦੋਂ ਵੀ ਵੇਸਣ ਨੂੰ ਭੁੰਨਣਾ ਹੈ ਨਾ, ਹੱਥ ਕੰਟੀਨਿਊਸਲੀ ਚਲਾਉਣਾ ਹੈ, ਇਹਨੂੰ ਥੱਲੇ ਨਹੀਂ ਲੱਗਣ ਦੇਣਾ। ਅਗਰ ਇਹ ਥੱਲੇ ਲੱਗ ਜਾਏਗਾ ਤੇ ਫਿਰ ਇਹ ਸੜ ਜਾਏਗਾ ਤੇ ਫਿਰ ਸਵਾਦ ਵੀ ਵਧੀਆ ਨਹੀਂ ਆਏਗਾ। ਪੰਦਰਾਂ ਮਿੰਟ ਹੋ ਗਏ ਨੇ ਸਾਨੂੰ ਵੇਸਣ ਨੂੰ ਭੁੰਨਦੇ ਹੋਏ। ਹੁਣ ਅਸੀਂ ਇਹਨੂੰ ਘੱਟੋ ਘੱਟ ਲੋ ਟੂ ਮੀਡੀਅਮ ਫਲੇਮ ਤੇ ਪੰਤਾਲੀ ਮਿੰਟ ਤੱਕ ਇਹਨੂੰ ਭੁੰਨਣਾ ਹੈ, ਫੇਰ ਜਾ ਕੇ ਕਿਤੇ ਸਾਡਾ ਵੇਸਣ ਪੱਕੇਗਾ। ਔਰ ਕੰਟੀਨਿਊਸਲੀ ਇਸ ਤਰੀਕੇ ਕੜਛੀ ਚਲਾਉਂਦੇ ਰਹਿਣਾ, ਇਹਨੂੰ ਥੱਲੇ ਨਹੀਂ ਲੱਗਣ ਦੇਣਾ। ਗਾਇਸ, ਪੂਰੇ ਪੰਤਾਲੀ ਮਿੰਟ ਹੋ ਚੁੱਕੇ ਨੇ ਔਰ ਸਾਡਾ ਵੇਸਣ ਪ੍ਰੋਪਰ ਤਰੀਕੇ ਨਾਲ ਪੱਕ ਚੁੱਕਿਆ ਹੈ। ਹੁਣ ਅਸੀਂ ਗੈਸ ਨੂੰ ਬੰਦ ਕਰ ਦਾਂਗੇ, ਲੇਕਿਨ ਬੰਦ ਕਰਨ ਤੋਂ ਬਾਅਦ ਵੀ ਅਸੀਂ ਪੰਜ ਤੋਂ ਛੇ ਮਿੰਟ ਕੜਛੀ ਨੂੰ ਰੈਗੂਲਰ ਚਲਾਵਾਂਗੇ, ਕਿਉਂਕਿ ਸਾਡੀ ਕੜਾਈ ਗਰਮ ਹੈ, ਸੋ ਵੇਸਣ ਥੱਲੇ ਨਾ ਲੱਗ ਜੇ, ਇਸ ਕਰਕੇ ਇਹਨੂੰ ਪੰਜ ਛੇ ਮਿੰਟ ਹੋਰ ਚਲਾ ਲੈਂਦੇ ਆ। ਉਸ ਤੋਂ ਬਾਅਦ ਅਸੀਂ ਇਹਦੀ ਚਾਸ਼ਨੀ ਬਣਾਉਂਦੇ ਆ। ਹੁਣ ਅਸੀਂ ਕੜਾਈ ਵਿੱਚ ਤਿੰਨ ਚਮਚ ਦੇਸੀ ਘਿਓ ਐਡ ਕੀਤਾ ਹੈ ਤੇ ਉਹਦੇ ਵਿੱਚ ਅਸੀਂ ਚਾਰ ਸੌ ਗ੍ਰਾਮ ਗੁੜ, ਜਿਹਨੂੰ ਅਸੀਂ ਮਿਕਸੀ ਗ੍ਰਾਈਂਡਰ ਵਿੱਚ ਚੰਗੇ ਤਰੀਕੇ ਪੀਸ ਲਿਆ ਹੈ, ਉਹਨੂੰ ਐਡ ਕਰਾਂਗੇ ਔਰ ਇਹਦੀ ਚਾਸ਼ਨੀ ਬਣਾ ਕੇ ਰੈਡੀ ਕਰਾਂਗੇ। ਇਹਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਮੈਲਟ ਕਰਨਾ ਹੈ ਤੇ ਵਧੀਆ ਜਿਹੀ ਚਾਸ਼ਨੀ ਬਣਾ ਕੇ ਰੈਡੀ ਕਰਨੀ ਹੈ, ਜਿਹੜੀ ਅਸੀਂ ਵੇਸਣ ਵਿੱਚ ਐਡ ਕਰਨੀ ਆ। ਗਾਇਸ, ਗੁੜ ਨੂੰ ਵੀ ਅਸੀਂ continuously low to medium flame ਤੇ ਹੀ ਪਕਾਉਣਾ ਹੈ, ਨਹੀਂ ਤੇ ਇਹ ਸੜ ਜੇਗੀ ਤੇ ਫਿਰ ਖਾਣ 'ਚ ਟੇਸਟ ਵਧੀਆ ਨਹੀਂ ਆਏਗਾ। ਜਦੋਂ ਸਾਡੀ ਪ੍ਰੋਪਰ ਚਾਸ਼ਨੀ ਬਣ ਜੇਗੀ, ਫਿਰ ਅਸੀਂ ਇਹਨੂੰ ਵੇਸਣ 'ਚ ਐਡ ਕਰਾਂਗੇ ਔਰ ਜਿਹੜੇ ਅਸੀਂ ਬਾਕੀ ਡਰਾਈ ਫਰੂਟ ਰੋਸਟ ਕੀਤੇ, ਉਹਨਾਂ ਨੂੰ ਅਸੀਂ ਗ੍ਰਾਈਂਡ ਕਰ ਲਿਆ, ਉਹ ਵੀ ਅਸੀਂ ਐਡ ਕਰਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਅਲਸੀ ਵੀ ਐਡ ਕਰਾਂਗੇ। ਗੁੜ ਸਾਡਾ ਪ੍ਰੋਪਰ ਤਰੀਕੇ ਨਾਲ ਮੈਲਟ ਹੋ ਚੁੱਕਿਆ ਹੈ। ਹੁਣ ਇਹਦੇ ਵਿੱਚ ਅਸੀਂ ਇੱਕ ਚਮਚ ਸੁੰਢ ਐਡ ਕਰਾਂਗੇ ਔਰ ਪੰਜ ਛੇ ਇਲਾਚੀਆਂ, ਜਿਨ੍ਹਾਂ ਨੂੰ ਅਸੀਂ ਦਰਫੜ ਕੁੱਟ ਲਿਆ ਹੈ, ਉਹ ਐਡ ਕੀਤੀ ਹੈ ਔਰ ਇਹਨੂੰ ਚੰਗੇ ਤਰੀਕੇ ਮਿਕਸ ਕਰ ਦਿੰਨੇ ਆ। ਤੇ ਹੁਣ ਅਸੀਂ ਗੈਸ ਦੇ ਫਲੇਮ ਨੂੰ ਵੀ ਬੰਦ ਕਰ ਦਿੰਨੇ ਆ। ਇੱਥੇ ਸਾਡੀ ਚਾਸ਼ਨੀ ਵੀ ਪ੍ਰੋਪਰ ਤਰੀਕੇ ਨਾਲ ਬਣ ਕੇ ਰੈਡੀ ਹੋ ਗਈ ਹੈ। ਵੇਸਣ ਨੂੰ ਅਸੀਂ ਪੰਜ ਛੇ ਮਿੰਟ ਲਈ ਰੱਖ ਕੇ ਠੰਡਾ ਕਰ ਲਿਆ ਹੈ। ਹੁਣ ਇਹਦੇ ਵਿੱਚ ਅਸੀਂ ਅਲਸੀ ਐਡ ਕਰਾਂਗੇ ਤਿੰਨ ਸੌ ਗ੍ਰਾਮ ਔਰ ਇਹਨੂੰ ਚੰਗੇ ਤਰੀਕੇ ਮਿਕਸ ਕਰਾਂਗੇ। ਅਲਸੀ ਆਪਾਂ ਪੀਸੀ ਹੋਈ ਬਾਜ਼ਾਰੋਂ ਲਿਆਏ ਆ। ਅਗਰ ਤੁਹਾਨੂੰ ਪੀਸੀ ਹੋਈ ਅਲਸੀ ਨਹੀਂ ਮਿਲਦੀ, ਫਿਰ ਤੁਸੀਂ ਬਾਜ਼ਾਰੋਂ ਲਿਆ ਕੇ ਉਹਨੂੰ ਰੋਸਟ ਕਰਕੇ ਤੇ ਘਰ ਪੀਸ ਸਕਦੇ ਹੋ। ਹੁਣ ਇਹਨੂੰ ਅਸੀਂ ਚੰਗੇ ਤਰੀਕੇ ਵੇਸਣ 'ਚ ਮਿਕਸ ਕਰ ਦਿੰਨੇ ਆ।
ਉਸ ਤੋਂ ਬਾਅਦ ਜਿਹੜੇ ਅਸੀਂ ਡਰਾਈ ਫਰੂਟਸ ਪੀਸੇ ਨੇ, ਉਹ ਐਡ ਕਰਾਂਗੇ। ਅਲਸੀ ਪੀਸਣ ਤੋਂ ਬਾਅਦ ਅਸੀਂ ਇਹਦੇ ਵਿੱਚ ਪੀਸਾ ਹੋਇਆ ਨਾਰੀਅਲ ਐਡ ਕਰਾਂਗੇ, ਜਿਹਨੂੰ ਅਸੀਂ ਰੋਸਟ ਕੀਤਾ ਹੈ, ਔਰ ਨਾਲ ਹੀ ਮਖਾਣੇ ਐਡ ਕਰ ਦਾਂਗੇ ਔਰ ਇਹਨਾਂ ਨੂੰ ਵੀ ਚੰਗੇ ਤਰੀਕੇ ਮਿਕਸ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਪਿਸਤਾ, ਬਦਾਮ, ਕਾਜੂ ਪੀਸਿਆ ਹੋਇਆ ਐਡ ਕਰ ਰਹੇ ਹਾਂ, ਪੰਪਕਿਨ ਸੀਡ ਐਡ ਕਰ ਰਹੇ ਹਾਂ ਔਰ ਨਾਲ ਹੀ ਸੌਗੀ ਐਡ ਕਰ ਰਹੇ ਹਾਂ। ਸਾਰਾ ਡਰਾਈ ਫਰੂਟ ਇਸੇ ਤਰੀਕੇ ਇੱਕ ਇੱਕ ਕਰਕੇ ਅਸੀਂ ਐਡ ਕਰਾਂਗੇ ਔਰ ਮਿਕਸ ਕਰਦੇ ਜਾਵਾਂਗੇ। ਲਾਸਟ ਵਿੱਚ ਅਸੀਂ ਇਹਦੇ ਵਿੱਚ ਚਾਸ਼ਨੀ ਐਡ ਕਰਾਂਗੇ। ਸਾਰੀਆਂ ਚੀਜ਼ਾਂ ਮਿਕਸ ਹੋ ਗਈਆਂ ਨੇ। ਹੁਣ ਇਹਦੇ ਵਿੱਚ ਅਸੀਂ ਕਮਰਕਸ ਤੇ ਗੂੰਦ ਵੀ ਐਡ ਕਰਨੀ ਹੈ, ਜਿਹਨੂੰ ਅਸੀਂ ਰੋਸਟ ਕਰਕੇ ਮਿਕਸੀ ਗ੍ਰਾਈਂਡਰ 'ਚ ਪੀਸ ਲਿਆ ਹੈ। ਕਮਰਕਸ ਦੇ ਨਾਲ ਜਿੰਨੇ ਵੀ ਕਮਰ ਦੇ ਰੋਗ ਹੁੰਦੇ ਨੇ, ਦਰਦ ਹੁੰਦਾ ਹੈ, ਸਭ ਠੀਕ ਹੋ ਜਾਂਦਾ ਹੈ। ਸੋ ਇਹ ਐਡ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕਮਰਕਸ ਤੋਂ ਬਾਅਦ ਅਸੀਂ ਇਹਦੇ ਵਿੱਚ ਗੂੰਦਾਂ ਐਡ ਕਰਤੀਆਂ ਨੇ। ਹੁਣ ਅਸੀਂ ਸਾਰੀਆਂ ਚੀਜ਼ਾਂ ਨੂੰ ਪ੍ਰੋਪਰ ਮਿਕਸ ਕਰ ਲੈਂਦੇ ਹਾਂ। ਲਾਸਟ 'ਚ ਅਸੀਂ ਇਹਦੇ ਵਿੱਚ ਚਾਸ਼ਨੀ ਐਡ ਕਰਾਂਗੇ। ਬਹੁਤ ਹੀ ਟੇਸਟੀ ਇਹ ਵਾਲੇ ਅਲਸੀ ਦੇ ਲੱਡੂ ਬਣ ਕੇ ਰੈਡੀ ਹੁੰਦੇ ਨੇ ਔਰ ਬਹੁਤ ਹੀ ਜ਼ਿਆਦਾ ਤਾਕਤਵਰ ਹੁੰਦੇ ਨੇ। ਜਦੋਂ ਅਸੀਂ ਇਹਦੇ ਵਿੱਚ ਚਾਸ਼ਨੀ ਐਡ ਕਰ ਦਾਂਗੇ, ਫਿਰ ਅਸੀਂ ਇਹਦੇ ਲੱਡੂ ਬਣਾਉਣਾ ਸਟਾਰਟ ਕਰਾਂਗੇ। ਬਹੁਤ ਜ਼ਿਆਦਾ ਗਰਮ ਗਰਮ ਵੀ ਨਹੀਂ ਚਾਸ਼ਨੀ ਐਡ ਕਰਨੀ, ਵਰਨਾ ਤੁਹਾਡੇ ਹੱਥ ਸੜ ਸਕਦੇ ਨੇ, ਫਿਰ ਤੁਹਾਨੂੰ ਲੱਡੂ ਬਣਾਉਣ 'ਚ ਦਿੱਕਤ ਹੋਏਗੀ। ਹਲਕੀ ਠੰਡੀ ਕਰਕੇ ਫਿਰ ਐਡ ਕਰੋ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਹੁਣ ਆਂਦੀ ਹੈ ਵਾਰੀ ਚਾਸ਼ਨੀ ਦੀ। ਇਹਨੂੰ ਵੀ ਅਸੀਂ ਪ੍ਰੋਪਰ ਤਰੀਕੇ ਨਾਲ ਐਡ ਕਰ ਦਿੰਨੇ ਆ। ਥੋੜੀ ਥੋੜੀ ਐਡ ਕਰਦੇ ਜਾਵਾਂਗੇ ਅਸੀਂ ਤੇ ਮਿਕਸ ਕਰਦੇ ਜਾਵਾਂਗੇ। ਇੱਕੋ ਵਾਰੀ ਐਡ ਕਰ ਦਾਂਗੇ ਨਾ ਸਾਰੀ, ਫਿਰ ਉਹ ਸਾਰੀ ਮਿਕਸ ਨਹੀਂ ਹੋਏਗੀ ਚੰਗੇ ਤਰੀਕੇ ਮਿਕਸਚਰ 'ਚ। ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਕਲਰ ਆਇਆ ਹੈ। ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੇ ਤਰੀਕੇ ਮਿਕਸ ਕਰ ਲਿਆ ਹੈ। ਇੱਥੇ ਸਾਡੇ ਜੋੜਾਂ ਦੇ ਦਰਦ, ਠੰਡ ਤੇ ਕਮਜ਼ੋਰੀ ਦਾ ਦੇਸੀ ਨੁਸਖਾ ਬਣ ਕੇ ਰੈਡੀ ਹੋ ਚੁੱਕਿਆ ਹੈ। ਹੁਣ ਇਹਨੂੰ ਅਸੀਂ ਲੱਡੂਆਂ ਦੀ ਸ਼ੇਪ ਦੇਣਾ ਸਟਾਰਟ ਕਰਦੇ ਹਾਂ। ਜੋੜਾਂ ਦਾ ਦਰਦ, ਕਮਜ਼ੋਰੀ ਤੇ ਠੰਡ ਦਾ ਦੇਸੀ ਨੁਸਖਾ ਅਲਸੀ ਤੇ ਵੇਸਣ ਦੇ ਲੱਡੂ ਬਣ ਕੇ ਇੱਥੇ ਰੈਡੀ ਹੋ ਗਏ ਨੇ। ਇੱਕ ਗਲਾਸ ਦੁੱਧ ਦੇ ਨਾਲ ਤੁਸੀਂ ਇੱਕ ਲੱਡੂ ਖਾ ਲੋਗੇ ਤੇ ਸਾਰੇ ਦਿਨ ਤੁਹਾਡੇ ਸਰੀਰ ਵਿੱਚ ਕੋਈ ਵੀ ਦਰਦ ਨਹੀਂ ਹੋਏਗੀ ਔਰ ਪੂਰਾ ਐਨਰਜੀ ਮਹਿਸੂਸ ਕਰੋਗੇ ਤੁਸੀਂ ਆਪਣੇ ਸਰੀਰ ਵਿੱਚ।